ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਫਿਰ ਤੋਂ ਇੱਕ ਵਾਰੀ ਮੇਰੇ YouTube channel ਦੇ ਉੱਤੇ ਤੇ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੁਹਾਡਾ ਕਰਦੇ ਆਂ ਸਵਾਗਤ। ਤੇ ਬੇਨਤੀ ਇਹ ਆ ਸਾਰੀਆਂ ਮੇਰੀਆਂ ਭੈਣਾਂ ਨੂੰ ਕਿ ਪਾਰਸਲ ਸਭ ਦੇ ਡਿਸਪੈਚ ਹੋ ਗਏ ਜੇ, ਬਸ ਵੇਟ ਕਰਿਓ ਪਹੁੰਚਣ ਦੀ। ਤੁਹਾਨੂੰ ਲੇਟ ਪਹੁੰਚਣਗੇ, ਪਹੁੰਚਣਗੇ ਸਭ ਨੂੰ, ਕਿਉਂਕਿ ਪੋਸਟ ਦੀ ਸਰਵਿਸ ਤੋਂ ਬਾਰ-ਬਾਰ ਮੈਨੂੰ ਦੱਸਣਾ ਪੈਣ ਡਿਆ ਕਿ ਜਿਹੜੀ ਆ ਅਜੇ ਥੋੜ੍ਹੀ ਨਹੀਂ ਸ਼ੁਰੂ ਹੋਈ। ਪ੍ਰਾਈਵੇਟ ਸਰਵਿਸ ਦੇ ਵਿੱਚ ਪਾਰਸਲ ਜਾਣ ਡਿਆ ਜੇ। ਤੁਹਾਡੇ ਜੇ ਪਿੰਡਾਂ ਦੇ ਆ ਤੇ ਆਪਣੇ ਸ਼ਹਿਰਾਂ ਤੋਂ ਨੇੜੇ ਤੇੜਿਓਂ ਲੈ ਲਿਓ। ਤੇ 5-7 ਦਿਨ ਦੀ ਗੱਲ ਹੋਰ ਆ, ਬਸ ਆਪਾਂ ਮੁੜ ਕੇ ਸਾਰਾ ਜਿਹੜਾ ਸਟਾਕ ਆ ਤੁਹਾਨੂੰ ਆਪਾਂ ਬਾਈ ਪੋਸਟ ਹੀ ਭੇਜਿਆ ਕਰਨਾ ਆ। ਤੇ ਸੋ ਤੁਸੀਂ ਹੁਣ ਜਿਹੜੇ ਪਾਰਸਲ ਆ ਇਹ ਰਿਸੀਵ ਕਰ ਸਕਦੇ ਜੇ ਆਪਣੇ ਨੇੜੇ ਤੇੜੇ ਦੇ ਸ਼ਹਿਰਾਂ ਤੋਂ। ਜਿੱਥੋਂ ਤੁਹਾਨੂੰ ਕਾਲ ਆਉਂਦੀ ਆ, ਆਪਣੇ ਪਾਰਸਲ ਜ਼ਰੂਰ ਲੈ ਕੇ ਆਇਓ। ਤੇ ਦੂਜੀ ਗੱਲ ਇਹ ਜੇ ਫੇਕ ਕਾਲ ਤੋਂ ਬਚਿਓ, ਤੁਹਾਨੂੰ ਕਈ ਵਾਰੀ ਕਾਲਾਂ ਇਦਾਂ ਦੀਆਂ ਵੀ ਆਉਣਗੀਆਂ ਕਿ ਤੁਹਾਡੇ ਇੱਥੇ ਸਰਵਿਸ ਨਹੀਂ ਹੈਗੀ, ਮੈਨੂੰ 5 ਰੁਪਈਏ, 10 ਰੁਪਈਏ ਪਾਇਓ ਜਾਂ ਆਪਣਾ ਸਕੈਨਰ ਪਾਇਓ। ਤੇ ਇਦਾਂ ਦਾ ਕੁਛ ਨਾ ਕਰਿਓ, ਕਿਉਂਕਿ ਤੁਸੀਂ ਮੈਨੂੰ ਪੈਸੇ ਪੇ ਕਰਤੇ ਹੋਏ ਆਲਰੇਡੀ। ਤੁਸੀਂ ਹੋਰ ਫਾਲਤੂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਜੇ ਤੁਹਾਨੂੰ ਕੋਈ ਕੋਰੀਅਰ ਵਾਲਾ ਕਹਿੰਦਾ ਨਾ ਕਿ ਮੈਨੂੰ ਪੈਸੇ ਪਾਓ, ਮੈਂ ਤੁਹਾਡਾ ਪਾਰਸਲ ਡਿਲੀਵਰ ਕਰਾ ਦੂੰਗਾ, ਤੁਸੀਂ ਉਹਨੂੰ ਕਹੋ ਵਾਪਸ ਭੇਜ ਦੇ, ਕੋਈ ਚੱਕਰ ਨਹੀਂ, ਅਸੀਂ ਨਹੀਂ ਲੈਣਾ। ਤੇ ਕਿਸੇ ਨੂੰ ਪੈਸਾ ਨਹੀਂ ਜੇ ਪਾਉਣਾ, ਪਲੀਜ਼ ਇਸ ਗੱਲ ਦਾ ਖਿਆਲ ਕਰਿਓ ਚੰਗਾ। ਇਹ ਨਾ ਚੱਕਰ ਹੋਵੇ ਕਿ ਕਿਤੇ ਤੁਸੀਂ ਆਪਣੇ ਪਾਰਸਲ ਘਰ ਲੈਣ ਦੇ ਚੱਕਰ 'ਚ ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਸਾਰਾ ਕੁਝ ਲੁਟਾ ਪਾਓ। ਤੇ ਸੋ ਗਲਤੀ ਨਾ ਕਰਿਓ, ਧਿਆਨ ਰੱਖਿਓ। ਤੇ ਬਾਕੀ ਕਾਲ ਜ਼ਰੂਰ ਅਟੈਂਡ ਕਰਿਆ ਕਰੋ ਕੋਰੀਅਰ ਵਾਲਿਆਂ ਦੀ। ਮੈਨੂੰ ਅੱਜ ਬੜੇ ਫੋਨ ਆਏ ਆਪਣੇ ਭਰਾਵਾਂ ਦੇ, ਕੋਰੀਅਰ ਵਾਲਿਆਂ ਦੇ, ਜਿਹੜੇ ਕਸਟਮਰ ਫੋਨ ਹੀ ਨਹੀਂ ਚੁੱਕਣ ਡਏ ਉਹਨਾਂ ਦਾ। ਤੇ ਸੋ ਜੇ ਨਾ ਤੁਸੀਂ ਫੋਨ ਚੁੱਕਿਆ ਤਾਂ ਉਹਨਾਂ ਪਾਰਸਲ ਵਾਪਸ ਭੇਜ ਦੇਣੇ ਆ। ਅੱਗੇ ਬੜੀ ਪ੍ਰੋਬਲਮ ਆਉਣ ਡਈ ਪਾਰਸਲਾਂ ਨੂੰ ਲੈ ਕੇ। ਤੇ ਸੋ ਹੁਣ ਬੇਨਤੀ ਇਹ ਆ ਕਿ ਸੋਹਣੇ ਸੋਹਣੇ ਸੂਟ ਜਿਹੜੇ ਆ ਗਏ ਜੇ, ਜਲਦੀ ਜਲਦੀ ਬੁੱਕ ਕਰ ਲਿਓ। ਸਟਾਕ ਰਿਪੀਟ ਨਹੀਂ ਹੋਣਾ, ਲਿਮਟਿਡ ਜੇ ਸੂਟ ਇਹ ਬਿਲਕੁਲ। ਆਜੋ ਤੁਹਾਨੂੰ ਵਿਖਾਵਾਂ ਸੂਟ ਸੋਹਣੇ ਜੇ। ਇਹ ਆਉਣੇ ਜੇ ਸਿੰਧੀ ਬੂਟੀ ਦੇ ਵਿੱਚ, ਮਸਲੀਨ ਦੇ ਉੱਤੇ, ਨਾਲ ਬਾਜੂ ਵਰਕ ਐਡ ਜੇ ਇਸ ਵਾਰੀ ਇਹਨਾਂ ਦੇ। ਹਾਂਜੀ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਵੀਡੀਓ ਦੇ ਲਾਸਟ ਤੱਕ ਜੁੜੇ ਰਹੋ। ਐਂਡ ਦੇ ਵਿੱਚ ਤੁਹਾਨੂੰ ਸੂਟ ਦੇਣੇ ਮੈਂ ਸਿੰਧੀ ਬੂਟੀ ਦੇ, ਜਿਨ੍ਹਾਂ ਦੇ ਨਾਲ ਹੈਗਾ ਜੇ ਬਾਜੂ ਵਰਕ, ਤੇ ਉਹਦੀ ਮੈਂ ਵੀਡੀਓ ਸ਼ਾਰਟ ਜਿਹੜੀ ਪਾਈ ਹੋਈ ਹੈ ਇੰਸਟਾਗ੍ਰਾਮ ਤੇ ਵੀ, YouTube ਤੇ ਵੀ, ਤੇ ਤੁਸੀਂ ਵੇਖ ਸਕਦੇ ਜੇ ਉਹਦੀ ਸ਼ਾਰਟ ਵੀਡੀਓ। ਤੇ ਇਹ ਸੋਹਣਾ ਜਿਹਾ ਫੈਬਰਿਕ ਆ ਗਿਆ ਜੇ ਮਸਲੀਨ ਦਾ, ਜਿਹਦੇ ਵਿੱਚ ਲਾਈਨਿੰਗ ਲੱਗ ਕੇ ਸੂਟ ਸਟਿਚ ਹੁੰਦਾ ਜੇ। ਨੈਕ ਦੇ ਉੱਤੇ ਡਿਜ਼ਾਈਨ ਜੇ ਬੜਾ ਸੋਹਣਾ। ਲੈਂਥ ਜਿਹੜੀ ਇਹਦੀ ਜੇ 40 ਤੋਂ 42 ਤੱਕ ਰੈਡੀ ਹੋ ਜਾਂਦੀ ਜੇ। ਆਹ ਘੇਰਾ ਜਿਹੜਾ ਜੇ ਇਹਦਾ 22 ਤੋਂ 23 ਇੰਚ ਦਾ ਜੇ, ਤੇ ਚਾਕਾਂ ਜਿਹੜੀਆਂ ਜੇ ਉਹ 16 ਤੋਂ 20 ਤੱਕ ਰੈਡੀ ਹੁੰਦੀਆਂ ਜੇ। ਹੁਣ ਪਲੀਜ਼ ਕਸਟਮਰ ਮੈਨੂੰ ਇਹ ਨਾ ਬਾਰ-ਬਾਰ ਕਹਿਣ ਕਿ ਸਾਨੂੰ ਆਹ ਘੇਰਾ ਮਿਣ ਕੇ ਦੱਸ ਦਿਓ। ਮੈਂ ਤੁਹਾਨੂੰ ਹੁਣੇ ਦੱਸਤਾ ਜੀ, 22 ਤੋਂ 23 ਇਹਦਾ ਘੇਰਾ ਜਿਹੜਾ ਜੇ ਉਹ ਰੈਡੀ ਹੁੰਦਾ ਜੇ। ਲੈਂਥ ਜਿਹੜੀ ਜੇ ਇਹਦੀ ਇੰਨੀ ਰੈਡੀ ਹੁੰਦੀ ਜੇ 40 ਤੋਂ 42 ਤੱਕ, ਤੇ ਇਹਦੀ ਕੱਟ ਜਿਹੜੀ ਜੇ ਸੂਟ ਦੀ ਆਉਣੀ ਜੇ 5 ਮੀਟਰ ਦੀ, 5 ਤੋਂ ਪਲੱਸ ਵੀ ਹੋ ਸਕਦੀ ਆ, ਤੇ 5 ਮੀਟਰ ਤੇ ਘੱਟ ਤੋਂ ਘੱਟ ਰਹੂਗੀ ਰਹੂਗੀ ਇਹਨਾਂ ਦੀ। ਮਸਲੀਨ ਦਾ ਫੈਬਰਿਕ ਜੇ, ਲਾਈਨਿੰਗ ਲੱਗ ਕੇ ਸਟਿਚ ਹੋਣਾ ਜੇ, ਬਿਨਾਂ ਦੁਪੱਟੇ ਤੋਂ ਜੇ। ਰੇਟ ਹੈਗਾ ਜੇ 545 ਰੁਪਈਏ ਤੇ ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੇ ਵਿੱਚ। ਤੇ ਅੱਗੇ ਡਿਜ਼ਾਈਨ ਇਹਦਾ ਚੈੱਕ ਕਰ ਲਿਓ। ਅੱਜ ਤੁਹਾਨੂੰ ਸੂਟ ਮੈਂ ਬਹੁਤ ਜ਼ਿਆਦਾ ਸੋਹਣੇ ਦੇਣੇ ਆ ਤੇ ਜਿਹਦੇ ਵਿੱਚ ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣੇ ਆਉਣੇ ਆ। ਆਹ ਚੈੱਕ ਕਰਿਓ, ਬਹੁਤ ਸੋਹਣਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ, ਰੇਟ ਸਿਰਫ ਉਹੀ 500 ਤੇ 45 ਰੁਪਈਏ। ਤੇ ਆਹ ਵੀ ਕਲਰ ਚੈੱਕ ਕਰ ਲਿਓ, ਇਹ ਹੈਗਾ ਜੇ ਗ੍ਰੇ ਕਲਰ। ਤੇ ਇਹ ਵੀ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ।
ਤੇ ਆਹ ਆ ਗਿਆ ਜੇ ਕਰੀਮ ਸ਼ੇਡ ਦੇ ਵਿੱਚ। ਆਹ ਸੂਟ ਤੁਸੀਂ ਬੁੱਕ ਕਰ ਸਕਦੇ ਜੇ। ਇਹਦਾ ਫੈਬਰਿਕ ਸੇਮ ਆਉਣਾ ਮਸਲੀਨ ਦਾ, ਸ਼ੇਡ ਆਉਣੀ ਇਹਦੀ ਕਰੀਮ ਕਲਰ ਦੀ। ਤੇ ਐਮਬ੍ਰੋਇਡਰੀ ਵਰਕ ਤੁਸੀਂ ਚੈੱਕ ਕਰ ਲਿਓ, ਬਹੁਤ ਜ਼ਿਆਦਾ ਸੋਹਣੇ ਨੇ। ਇਹ ਤੁਸੀਂ ਵੇਖ ਸਕਦੇ ਜੇ ਇਹਨਾਂ ਦੀਆਂ ਵਰਕ ਦੀਆਂ ਸਫਾਈਆਂ ਤੇ ਡਿਜ਼ਾਈਨ। ਮੋਰਾਂ ਵਾਲਾ ਆਰਟੀਕਲ ਆ, ਬਹੁਤ ਜ਼ਿਆਦਾ ਸੁਪਰ ਡੁਪਰ ਹਿੱਟ ਆਰਟੀਕਲ ਰਿਹਾ ਪਿਛਲੀਆਂ ਵੀਡੀਓ ਦੇ ਵਿੱਚ, ਤੇ ਇਹ ਕਸਟਮਰ ਡਿਮਾਂਡ ਕਰਦੇ ਸੀ, ਇਹ ਕਰਕੇ ਆਪਾਂ ਦੁਬਾਰੇ ਰੀਸਟਾਕ ਕੀਤਾ ਇਹਨੂੰ। ਤੇ ਆਹ ਵੀ ਕਰਿਓ ਚੈੱਕ, ਇਹ ਵੀ ਕਲਰ ਆ ਗਿਆ ਜੇ ਮਸਟਰਡ ਜਿਹਾ, ਲੈਮਨ ਆ ਕਲਰ, ਲੈਮਨ, ਮਸਟਰਡ ਨਹੀਂ ਗਾ, ਲੈਮਨ ਜਿਹੀ ਸ਼ੇਡ ਆ, ਬਹੁਤ ਪਿਆਰੀ ਜਿਹੀ। ਵਰਕ ਸੇਮ ਆਉਣਾ ਜੇ, ਐਮਬ੍ਰੋਇਡਰੀ ਵਰਕ ਸੇਮ ਆਉਣਾ ਜੇ, ਕਲਰ ਜਿਹੜੇ ਜੇ ਉਹ ਚੇਂਜ ਮਿਲਦੇ ਜਾਣਗੇ। ਤੇ ਇੱਕ ਆ ਵੀ ਪਿਆਰਾ ਜਿਹਾ ਕਲਰ ਜਿਹੜਾ ਜੇ, ਇਹ ਵੀ ਤੁਸੀਂ ਲੈ ਸਕਦੇ ਜੇ। ਇਹ ਵੀ ਆ ਗਿਆ ਆਪਣੇ ਕੋਲ ਕਰੀਮ ਸ਼ੇਡ ਦੇ ਵਿੱਚ। ਇਹ ਵੀ ਮਸਲੀਨ ਦੇ ਉੱਤੇ ਜੇ। ਅੱਜ ਦੀ ਵੀਡੀਓ ਜਿਹੜੀ ਹੈ ਸਾਰੀ ਮਸਲੀਨ ਦੇ ਸੂਟਾਂ ਦੀ ਆ, ਤੇ ਕੱਲ੍ਹ ਨੂੰ ਤੁਹਾਨੂੰ ਦਊਂਗਾ ਮੈਂ ਕਾਟਨ ਦੇ ਸੂਟਾਂ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਹੈ ਇਹ ਮਸਲੀਨ ਦੇ ਫੈਬਰਿਕ ਦੇ ਉੱਤੇ ਆ। ਬਹੁਤ ਸਾਰੀਆਂ ਭੈਣਾਂ ਸਾਡੀਆਂ ਜਿਹੜੀਆਂ ਸੀ ਮਸਲੀਨ ਦੇ ਫੈਬਰਿਕ ਨੂੰ ਪਸੰਦ ਕਰਦੀਆਂ ਸੀ ਤੇ ਆਪਣੇ ਆਰਡਰ ਜਿਹੜੇ ਸੀਗੇ ਸਾਨੂੰ ਦੇਣ ਡਈਆਂ ਸੀ, ਇਹ ਕਰਕੇ ਆਪਾਂ ਇਹ ਰੀਸਟਾਕ ਕਰਾਏ ਤੁਹਾਡੇ ਵਾਸਤੇ। ਚੈੱਕ ਕਰ ਲਿਓ, ਬਹੁਤ ਸੋਹਣਾ ਸੂਟ ਜੇ ਆ ਵੀ। ਤੇ ਆਹ ਆਪਣੇ ਕੋਲ ਨਾ ਇੱਕੋ ਸੂਟ ਹੀ ਰਹਿ ਗਿਆ ਮੇਰੇ ਖਿਆਲ 'ਚ, ਸ਼ਾਇਦ ਹੋਰ ਹੈ ਨਹੀਂਗਾ, ਕਿਉਂਕਿ ਇਹ ਵੀ ਡਿਜ਼ਾਈਨ ਬੜਾ ਪਾਸ ਗਿਆ ਸੀ। ਇਹਦੇ ਵਿੱਚ ਲਵੈਂਡਰ ਕਲਰ ਦੀ ਕਢਾਈ ਸੀ ਤੇ ਬਹੁਤ ਸਾਰੇ ਜਿਹੜੇ ਕਲਰ ਸੀਗੇ ਇਹਦੇ ਵਿੱਚ ਐਡ ਸੀ, ਪਰ ਹੁਣ ਇਸ ਟਾਈਮ ਦੇ ਉੱਤੇ ਆਪਣੇ ਕੋਲ ਰੀਸਟਾਕ ਨਹੀਂ ਜੇ ਹੋਇਆ। ਤੇ ਆਹ ਆ ਗਿਆ ਜੇ ਮਾਊਸ ਕਲਰ, ਜਿਹੜਾ ਸਭ ਤੋਂ ਵੱਧ ਕਸਟਮਰ ਸਾਡਾ ਪਸੰਦ ਕਰਦਾ ਮਾਊਸ ਕਲਰ ਨੂੰ। ਚੈੱਕ ਕਰਿਓ ਜੀ, ਵਰਕ ਸੇਮ ਆਉਣਗੇ, ਡਿਜ਼ਾਈਨ ਸੇਮ ਆਉਣਗੇ ਤੇ ਫੈਬਰਿਕ ਆਉਣਾ ਜੇ ਮਸਲੀਨ ਦਾ। ਤੇ ਆਹ ਵੀ ਸਾਡਾ ਡਿਜ਼ਾਈਨ ਜਿਹੜਾ ਜੇ, ਇਹ ਵੀ ਬੜਾ ਸੁਪਰ ਹਿੱਟ ਆਰਟੀਕਲ ਗਿਆ ਸਾਡਾ ਇਹ। ਇਹ ਵੀ ਤੁਸੀਂ ਬਹੁਤ ਪਿਆਰ ਦਿੱਤਾ। ਇਹ ਵੀ ਤੁਹਾਨੂੰ ਨਾ ਇਹਦੇ ਵਿੱਚ ਇੱਕ ਚੀਜ਼ ਹੋਰ ਮੈਂ ਕਲੀਅਰ ਕਰਦਾ, ਇਹਦੇ ਵਿੱਚ ਤੁਹਾਨੂੰ ਕਲਰ ਵੀ ਮਿਲ ਜਾਣਗੇ ਤੇ ਐਮਬ੍ਰੋਇਡਰੀ ਵਰਕ ਜਿਹੜੇ ਥੋੜ੍ਹੇ ਥੋੜ੍ਹੇ ਚੇਂਜ ਮਿਲ ਜਾਣਗੇ। ਜੇ ਆਹ ਖਤਮ ਹੋ ਗਿਆ ਆ ਤੇ ਮੈਂ ਤੁਹਾਨੂੰ ਉਹਦੀ ਫੋਟੋ ਭੇਜ ਦੂੰਗਾ, ਤੁਸੀਂ ਉਹ ਐਮਬ੍ਰੋਇਡਰੀ ਵਰਕ ਮੇਰੇ ਕੋਲ ਲੈ ਲਿਓ। ਤੇ ਆਹ ਲਓ ਜੀ, ਚੈੱਕ ਕਰਿਓ, ਸੀ ਗ੍ਰੀਨ ਆ ਗਿਆ ਅੱਗੇ। ਇਹਦਾ ਵੀ ਡਿਜ਼ਾਈਨ ਤੁਸੀਂ ਵੇਖ ਸਕਦੇ ਜੇ ਕਿੰਨਾ ਸੋਹਣਾ ਆ, ਵਰਕ ਬਹੁਤ ਜ਼ਿਆਦਾ ਪਿਆਰਾ ਆ। ਇਹਨਾਂ ਦੇ ਕਿਸੇ ਵੀ ਬਾਹਾਂ ਦੇ ਉੱਪਰ ਵਰਕ ਨਹੀਂ ਹੈਗਾ। ਰੇਟ 545 ਰੁਪਈਏ। ਜਿਹੜੇ ਸਿੰਧੀ ਬੂਟੀ ਦੇ ਸੂਟ ਆਉਣੇ ਆ ਵੀਡੀਓ ਦੇ ਲਾਸਟ 'ਚ, ਉਹਨਾਂ ਦੇ ਨਾਲ ਬਾਜੂ ਵਰਕ ਵੀ ਆਉਣਾ ਜੇ, ਉਹ ਵੀ ਤੁਹਾਨੂੰ ਮੈਂ ਦਿਖਾਉਣਾ, ਚੈੱਕ ਕਰਿਓ। ਆਹ ਕਲਰ ਆ ਗਿਆ ਜੇ ਬੜਾ ਪਿਆਰਾ ਜਿਹਾ ਇਹਦਾ ਸਲੇਟੀ colour. Shipping free, rate same ਉਹੀ 545 ਰੁਪਈਏ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਲਓ ਜੀ, ਆਹ ਵੀ ਕਲਰ ਚੈੱਕ ਕਰ ਲਿਓ, ਬਹੁਤ ਪਿਆਰਾ ਜਿਹਾ ਕਲਰ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹਨਾਂ ਸੂਟਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ, ਇਹ ਆਪਾਂ ਦੁਬਾਰੇ ਰੀਸਟਾਕ ਕਰਾਏ ਆ ਤੁਹਾਡੇ ਵਾਸਤੇ ਸਪੈਸ਼ਲ। ਕਲਰ ਚਾਰਟ ਵੀ ਇਹਦੇ ਵਿੱਚ ਬੜੇ ਸੋਹਣੇ ਆਏ ਜੀ ਇਹਨਾਂ ਦੇ ਵਿੱਚ। ਬੁੱਕ ਕਰਿਓ, ਸਕਰੀਨਸ਼ਾਟ ਭੇਜਿਓ ਤੇ ਆਪਣੇ ਜਿਹੜੇ ਆ ਨੰਬਰ ਦੇ ਉੱਤੇ ਮੈਨੂੰ ਪੇਮੈਂਟ ਕਰਕੇ ਸਕਰੀਨਸ਼ਾਟ ਪਾ ਦਿਓ ਤੇ ਐਡਰੈਸ ਪਾ ਦਿਓ। ਤੇ ਕੋਰੀਅਰ ਵਾਲਿਆਂ ਦੀਆਂ ਕਾਲਾਂ ਪਲੀਜ਼ ਜ਼ਰੂਰ ਅਟੈਂਡ ਕਰੋ ਯਾਰ, ਕੋਰੀਅਰ ਵਾਲੇ ਵਿਚਾਰੇ ਬਹੁਤ ਕਾਲਾਂ ਕਰਨ ਡਏ ਮੈਨੂੰ ਕਿ ਕਸਟਮਰ ਤੁਹਾਡੇ ਫੋਨ ਨਹੀਂ ਉਠਾਉਣ ਡਏ। ਤੇ ਜੇ ਤੁਸੀਂ ਫੋਨ ਨਾ ਚੁੱਕੋਗੇ ਤੇ ਪਾਰਸਲ ਕਿੱਦਾਂ ਰਿਸੀਵ ਹੋਊਗਾ ਤੁਹਾਨੂੰ? ਆਹ ਲਓ ਜੀ, ਆਹ ਵੀ ਸੋਹਣਾ ਜਿਹਾ ਕਲਰ ਲੈ ਲਿਓ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਸੋਹਣੇ ਸੋਹਣੇ ਸੂਟ ਵੇਖੀ ਜਾਇਓ ਤੇ ਆਪਣੇ ਆਰਡਰ ਜਿਹੜੇ ਪਾਈ ਜਾਓ, ਬੁੱਕ ਕਰੀ ਜਾਓ। ਲੈਂਥ ਤੁਹਾਨੂੰ ਮੈਂ ਦੱਸਤੀ ਇਹਨਾਂ ਦੀ 42 ਤੱਕ ਹੋਣੀ ਜੇ, 5 ਮੀਟਰ ਦੀ ਕੱਟ ਜੇ, ਬਿਨਾਂ ਦੁਪੱਟੇ ਤੋਂ ਜੇ, ਰੇਟ 545 ਰੁਪਈਏ ਜੇ ਤੇ ਸ਼ਿਪਿੰਗ ਫ੍ਰੀ ਜੇ।
ਤੇ ਆਹ ਵੀ ਸੋਹਣਾ ਜਿਹਾ ਕਲਰ ਚੈੱਕ ਕਰ ਲਓ, ਮਾਊਸ। ਤੇ ਇਸ ਤੋਂ ਬਾਅਦ ਹੁਣ ਆਹ ਵੀਡੀਓ ਦਾ ਨਾ 545 ਦੇ ਵਿੱਚ ਇਹ ਆਖਰੀ ਸੂਟ ਜੇ ਸਾਡੇ ਕੋਲ। ਇਸ ਤੋਂ ਬਾਅਦ ਜਿਹੜੇ ਸ਼ੁਰੂ ਹੋਣ ਲੱਗੇ ਸੂਟ, ਉਹ ਤੁਹਾਨੂੰ ਮਿਲਣਗੇ ਸਾਰੇ ਹੀ ਸਿੰਧੀ ਬੂਟੀ ਦੇ, ਰੇਟ ਆਉਣਾ ਜੇ ਉਹਨਾਂ ਦਾ 645 ਰੁਪਏ। ਤੇ ਆਹ ਲਓ ਜੀ, ਕਰ ਲਓ ਚੈੱਕ, ਇਹ ਆ ਗਿਆ ਜੇ ਸਿੰਧੀ ਬੂਟੀ ਦਾ ਡਿਜ਼ਾਈਨ। ਬਹੁਤ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ। ਸੇਮ ਓਰੀਜਨਲ ਵੀਡੀਓ ਵਾਲਾ ਕਲਰ ਮਿਲਣਾ ਤੁਹਾਨੂੰ, ਜਿਹਦੇ ਵਿੱਚ ਬਹੁਤ ਪਿਆਰਾ ਜਿਹਾ ਵਰਕ ਹੋਇਆ ਇਹਦੇ। ਤੇ ਇਹਦੀ ਲੈਂਥ ਜਿਹੜੀ ਆ, ਉਹ ਵੀ 42 ਤੱਕ ਰੈਡੀ ਹੋ ਜਾਣੀ ਬੜੇ ਆਰਾਮ ਦੇ ਨਾਲ। ਤੇ ਆਹ ਸੋਹਣਾ ਜਿਹਾ ਇਹਦੇ ਆਉਣਾ ਜੇ ਬਾਜੂ ਦੇ ਉੱਤੇ ਵਰਕ, ਕਿਉਂਕਿ ਕਸਟਮਰ ਬਹੁਤ ਜ਼ਿਆਦਾ ਡਿਮਾਂਡ ਕਰਨ ਡਏ ਸੀ ਬਾਜੂ ਵਰਕ ਦੀਆਂ, ਤੇ ਰੇਟ ਤਾਂ ਹੀ ਇਹਦਾ ਥੋੜ੍ਹਾ ਜਿਹਾ ਪਲੱਸ ਹੋ ਗਿਆ, ਨਹੀਂ ਤੇ ਇਹ ਵੀ 545 ਦੀ ਰੇਂਜ ਦੇ ਵਿੱਚ ਆਪਾਂ ਸੂਟ ਕਾਟਨ ਦੇ ਉੱਤੇ ਬਹੁਤ ਸੇਲ ਕੀਤੇ ਸੀ। ਇਹ ਤੁਹਾਡੇ ਲਈ ਆਪਾਂ ਮਸਲੀਨ ਦੇ ਉੱਤੇ ਰੈਡੀ ਕਰਵਾਏ ਆ ਤੇ ਰੇਟ ਇਹਦਾ ਜਿਹੜਾ ਜੇ ਉਹ ਸਿਰਫ ਤੁਹਾਨੂੰ ਮਿਲਣਾ ਜੇ 645 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਅੱਗੇ ਸੋਹਣੀ ਜਿਹੀ ਆ ਗਈ ਜੇ ਰਸਟ ਸ਼ੇਡ, ਤੇ ਆਹ ਕਲਰ ਬਹੁਤ ਪਿਆਰਾ ਜੇ, ਸਭ ਤੋਂ ਵੱਧ ਡਿਮਾਂਡ ਵੀ ਇਸੇ ਕਲਰ ਨੂੰ ਲੈ ਕੇ ਆਉਂਦੀ ਆ, ਜਿਹਦੇ ਉੱਤੇ ਫਰੋਜੀ ਕਲਰ ਦਾ ਐਮਬ੍ਰੋਇਡਰੀ ਵਰਕ ਹੋਇਆ, ਮੋਰ ਪੰਖੀਆ ਕਲਰ ਦਾ ਐਮਬ੍ਰੋਇਡਰੀ ਵਰਕ ਬਹੁਤ ਸੋਹਣਾ। ਰੇਟ ਸੇਮ ਆਉਣਾ ਜੇ 645 ਰੁਪਏ। ਤੇ ਬਾਜੂ ਵਰਕ ਜਿਹੜਾ ਜੇ ਉਹ ਤੁਹਾਨੂੰ ਐਡ ਮਿਲਣਾ ਹੀ ਮਿਲਣਾ ਇਹਦੇ ਨਾਲ ਵੀ, ਕਿਉਂਕਿ ਇਹ ਸਪੈਸ਼ਲ ਜਿਹੜੇ ਆ ਤੁਹਾਡੇ ਵਾਸਤੇ ਹੀ ਤਿਆਰ ਕਰਾਏ ਆ, ਜਿਨ੍ਹਾਂ ਦੇ ਉੱਤੇ ਇਹ ਆਪਸ਼ਨਲ ਆ ਤੁਹਾਡੇ ਕੋਲ, ਇਹਦੀ ਤੁਸੀਂ ਬਾਟਮ ਵੀ ਰੈਡੀ ਕਰਾ ਸਕਦੇ ਜੇ ਤੇ ਇਹਦਾ ਤੁਸੀਂ ਬਾਹਾਂ ਦੇ ਉੱਤੇ ਵਰਕ ਵੀ ਲਿਆ ਸਕਦੇ ਜੇ। ਬਿਨਾਂ ਦੁਪੱਟੇ ਤੋਂ ਜੇ 645 ਰੁਪਈਆਂ ਦੀ ਰੇਂਜ ਦੇ ਵਿੱਚ। ਤੇ ਅੱਗੇ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਕਲਰ, ਗ੍ਰੀਨ ਕਲਰ, ਮਹਿੰਦੀਆ ਕਲਰ। ਤੇ ਇੱਕ ਚੀਜ਼ ਹੋਰ ਜੇ, ਆਹ ਸੂਟ ਤੁਸੀਂ ਆਪਣੇ ਸਪੈਸ਼ਲ ਫੰਕਸ਼ਨਾਂ ਵਾਸਤੇ ਵੀ ਰੱਖ ਸਕਦੇ ਜੇ। ਤੇ ਬਹੁਤ ਜ਼ਿਆਦਾ ਸੋਹਣੇ ਤੇ ਬਹੁਤ ਜ਼ਿਆਦਾ ਪਿਆਰੇ ਸੂਟ ਨੇ, ਜਿਨ੍ਹਾਂ ਦੇ ਵਿੱਚ ਡਿਜ਼ਾਈਨ ਵੀ ਬੜੇ ਸੋਹਣੇ ਆ ਤੇ ਐਮਬ੍ਰੋਇਡਰੀ ਵਰਕ ਜਿਹੜੇ ਜੇ ਉਹ ਵੀ ਬਹੁਤ ਪਿਆਰੇ ਪਿਆਰੇ ਆ। ਤੇ ਆਹ ਸਾਡਾ ਲਾਸਟ ਜਿਹੜਾ ਜੇ, ਇਹ ਤਾਂ ਹੈ ਹੀ ਤੋਹਫਾ ਹੀ ਸਾਡੇ ਸੂਟ ਦਾ। ਇਹ ਆ ਗਿਆ ਜੇ red maroon colour, same original video ਵਾਲਾ ਕਲਰ ਜੇ, ਮਸਟਰਡ ਕਲਰ ਦੇ ਉੱਤੇ ਕਢਾਈ ਜੇ ਇਹਦੇ। ਤੇ ਵਰਕ ਜਿਹੜਾ ਜੇ ਉਹ ਤੁਸੀਂ ਵੇਖ ਸਕਦੇ ਘੇਰੇ ਤੇ ਫਰੰਟ ਤੇ ਨਾਲ ਇਹਦੇ ਬਾਜੂ ਵਰਕ, ਬਿਨਾਂ ਦੁਪੱਟੇ ਤੋਂ, ਰੇਟ 645 ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਸਾਡੇ ਕੋਲ ਸਿੰਧੀ ਬੂਟੀ ਦੇ ਸੂਟਾਂ ਦਾ ਸਟਾਕ ਆ। ਤੇ ਕੱਲ੍ਹ ਨੂੰ ਜਿਹੜੀ ਵੀਡੀਓ ਆਉਣੀ ਆ, ਉਹ ਵੀ ਬਿਨਾਂ ਦੁਪੱਟੇ ਤੋਂ ਆਉਣੀ ਜੇ, ਪਰ ਉਹ ਆਉਣੇ ਆ ਕਾਟਨ ਦੇ ਸੂਟ ਸਾਰੇ ਹੀ। ਉਹਦੇ ਵਿੱਚ ਸਿੰਧੀ ਬੂਟੀ ਦਾ ਡਿਜ਼ਾਈਨ ਵੀ ਆਉਣੇ ਆ ਤੇ ਵਿਦਆਊਟ ਦੁਪੱਟਾ ਸੂਟ ਦੇ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਉਹ ਵੀ ਆਉਣੇ ਆ। ਕੱਲ੍ਹ ਤਾਂ ਤੁਸੀਂ ਵੀਡੀਓ ਜ਼ਰੂਰ ਚੈੱਕ ਕਰਿਓ, ਫਿਰ ਸਵੇਰੇ ਮਾਰਨਿੰਗ 8 ਵਜੇ ਵੀਡੀਓ ਪਾਉਂਗਾ ਕਾਟਨ ਦੇ ਸੂਟਾਂ ਦੀ। ਤੇ ਲਓ ਜੀ, ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਜਿੱਥੇ ਮੈਂ ਤੁਹਾਨੂੰ ਦੇ ਦਿੱਤੀ ਆ, ਇੱਥੇ ਨਾਲ ਹੀ ਸਟਾਕ ਇਹ ਵੀਡੀਓ ਦੇ ਵਿੱਚ ਆਪਾਂ ਜਿਹੜਾ ਉਹ ਸਾਰਾ ਪਾਤਾ ਮਸਲੀਨ ਦੇ ਸੂਟਾਂ ਦਾ। ਹੋਰ ਨਵੇਂ ਸੂਟ ਤੁਹਾਨੂੰ ਮਸਲੀਨ ਦੇ ਆਪਾਂ ਦਿੰਦੇ ਰਵਾਂਗੇ ਬਿਨਾਂ ਦੁਪੱਟੇ ਤੋਂ, ਤੇ ਬਿਨਾਂ ਦੁਪੱਟੇ ਤੋਂ ਹੋਰ ਸੋਹਣੇ ਸੂਟ ਜਿਹੜੇ ਆ ਗਏ ਆ ਸਿੰਧੀ ਬੂਟੀ ਦੇ ਵਿੱਚ, ਉਹਨਾਂ ਦੀ ਵੀਡੀਓ ਵੀ ਮੈਂ ਤੁਹਾਨੂੰ ਕੱਲ੍ਹ ਪੋਸਟ ਕਰਕੇ ਦਊਂਗਾ। ਤੁਸੀਂ ਕੱਲ੍ਹ ਮੇਰੇ ਇਸੇ ਚੈਨਲ ਦੇ ਉੱਤੇ 8 ਵਜੇ ਸਵੇਰੇ ਵੀਡੀਓ ਵੇਖ ਲਿਓ ਤੇ ਆਪਣੇ ਸੋਹਣੇ ਸੋਹਣੇ ਆਰਡਰ ਜਿਹੜੇ ਜੇ ਉਹ ਬੁੱਕ ਕਰ ਲਿਓ। ਇਹ ਆ ਮਸਲੀਨ ਦੇ ਵਿੱਚ, ਤੇ ਮਸਲੀਨ ਦੇ ਵਿੱਚ ਜਿਹੜੇ ਕਸਟਮਰ ਮੇਰੇ ਪਸੰਦ ਕਰਦੇ ਆ ਸੂਟ ਲੈਣੇ, ਉਹ ਲੈ ਸਕਦੇ ਆ। 545 ਤੇ 645 ਦੋ ਰੇਂਜ ਤੁਹਾਨੂੰ ਮੈਂ ਦੇ ਦਿੱਤੀਆਂ। ਤੇ ਫਿਰ ਉਹੀ ਤੁਹਾਡੇ ਨਾਲ ਗੱਲਾਂ ਬਾਤਾਂ, ਉਹੀ ਬੇਨਤੀਆਂ ਕਿ ਪਾਰਸਲ ਵਾਲਿਆਂ ਦੇ ਫੋਨ ਜ਼ਰੂਰ ਚੁੱਕਿਆ ਕਰੋ। ਤੇ ਦੂਜੀ ਗੱਲ ਇਹ ਆ ਕਿ ਮੈਨੂੰ ਬਾਰ-ਬਾਰ ਮੈਸੇਜ ਕਰਕੇ ਕਾਹਲੇ ਨਾ ਪਾਓ ਤੁਸੀਂ ਕਿ ਸਾਡਾ ਪਾਰਸਲ ਨਹੀਂ ਆਉਣ ਡਿਆ ਜਾਂ ਮਿਲ ਨਹੀਂ ਡਿਆ। ਸਭ ਦੇ ਪਾਰਸਲ ਲੱਗ ਗਏ ਆ, ਜਿਨ੍ਹਾਂ ਦੇ ਨਹੀਂ ਲੱਗੇ ਉਹਨਾਂ ਨੂੰ ਪੇ ਬੈਕ ਕਰਤਾ ਆ ਆਪਾਂ, ਰਿਫੰਡ ਵਾਪਸ ਕਰਤਾ ਆ ਉਹਨਾਂ ਦਾ। ਤੇ ਸੋ ਹੁਣ ਤੁਸੀਂ ਇਹ ਸੂਟ ਬੁੱਕ ਕਰਿਓ 645 ਰੁਪਈਆਂ ਦੇ ਵਿੱਚ ਤੇ 545 ਰੁਪਈਆਂ ਦੇ ਵਿੱਚ। ਬਾਕੀ ਫੇਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਇੱਥੇ ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਏ।